ਦੋਸਤੋ, ਕਬਜ਼ਾ ਕਰਨ ਦੀ ਨੀਅਤ ਦੇ ਨਾਲ ਗਰੀਬ ਔਰਤ ਦਾ ਘਰ ਢਾਉਣ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਵਾ, ਪੁਲਿਸ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਕਰਦੇ ਹੋਏ ਚਾਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਇਹ ਇੱਕ ਗਰੀਬ ਪਰਿਵਾਰ ਦਾ ਘਰ ਢਾਉਣ ਲਈ ਵਰਤੀ ਗਈ ਜੇਸੀਬੀ ਮਸ਼ੀਨ ਨੂੰ ਕਬਜ਼ੇ ਵਿੱਚ ਲੈ ਲਿਆ ਹੈ। ਮਾਮਲਾ ਗੁਰਦਾਸਪੁਰ ਦੇ ਬਲਾਕ ਕਲਾਨੌਰ ਦੇ ਪਿੰਡ ਭੰਡਵਾਂ ਤੋਂ ਸਾਹਮਣੇ ਆਇਆ ਵਾ, ਜਿੱਥੇ ਇੱਕ ਗਰੀਬ ਔਰਤ ਦਾ ਘਰ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਪਿੰਡ ਦੇ ਹੀ ਦੋ ਲੋਕਾਂ ਵੱਲੋਂ ਢਹਿ ਢੇਰੀ ਕਰ ਦਿੱਤਾ ਗਿਆ। ਛੋਟੇ ਛੋਟੇ ਬੱਚੇ ਤੁਸੀਂ ਅੱਤ ਦੀ ਠੰਡ ਵਿੱਚ ਦੇਖ ਸਕਦੇ ਹੋ ਕਿ ਕਿੰਨਾ ਹਾਲਾਤਾਂ ਦੇ ਵਿੱਚ ਰਹਿਣ ਲਈ ਮਜਬੂਰ ਹਨ ਔਰ ਕਿਵੇਂ ਮਿਹਨਤ ਦੇ ਨਾਲ ਪੜ੍ਹਾਈ ਕਰ ਰਹੇ ਹਨ। ਸਾਰਾ ਹੀ ਘਰ ਕਬਜ਼ੇ ਦੀ ਨੀਅਤ ਦੇ ਨਾਲ ਪਿੰਡ ਦੇ ਦੋ ਲੋਕਾਂ ਵੱਲੋਂ ਢਹਿ ਢੇਰੀ ਕਰ ਦਿੱਤਾ ਗਿਆ ਔਰ ਇਹ ਗਰੀਬ ਪਰਿਵਾਰ ਪਿਛਲੇ 10-12 ਸਾਲਾਂ ਤੋਂ ਇਸੇ ਹੀ ਜਗ੍ਹਾ ਦੇ ਉੱਪਰ ਰਹਿ ਰਿਹਾ ਸੀ। ਔਰ ਪਿੰਡ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕੁਝ ਮੋਤਬਰ ਵਿਅਕਤੀ ਇਸ ਗਰੀਬ ਪਰਿਵਾਰ ਦੀ ਮਦਦ ਦੇ ਲਈ ਵੀ ਅੱਗੇ ਆਏ ਹਨ। ਉੱਥੇ ਹੀ ਜਿਨ੍ਹਾਂ ਨੇ ਘਰ ਢਾਇਆ ਵਾ, ਉਹ ਵੀ ਇਸੇ ਪਿੰਡ ਦੇ ਰਹਿਣ ਵਾਲੇ ਆ ਔਰ ਲਗਾਤਾਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਵਾ। ਪੁਲਿਸ ਅਧਿਕਾਰੀ ਜਗਦੀਸ਼ ਰਾਜ ਦਾ ਕਹਿਣਾ ਹੈ ਕਿ ਸ਼ਿਕਾਇਤਕਰਤਾ ਦੇ ਬਿਆਨ ਦੇ ਆਧਾਰ ਤੇ ਉਹਨਾਂ ਵੱਲੋਂ ਕਾਰਵਾਈ ਕਰਦੇ ਹੋਏ ਚਾਰ ਲੋਕਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਔਰ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿਨ੍ਹਾਂ ਨੇ ਵੀ ਇਹ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲੀ ਬੇਹੱਦ ਘਿਨੌਣੀ ਹਰਕਤ ਕੀਤੀ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਾਨੂੰਨ ਅਨੁਸਾਰ ਕੀਤੀ ਜਾਏਗੀ।
ਰਾਜਵੀਰ ਕੌਰ।
ਅੱਛਾ, ਕੀ ਗੱਲ ਭੈਣ ਹੋਈ ਸਾਰੀ?
ਕੁਛ ਨਹੀਂ, ਗੱਲ ਕੋਈ ਨਹੀਂ। ਮੈਂ ਘਰ, ਮੇਰੇ ਘਰ ਵਾਲੇ ਕੰਮ ਤੇ ਗਏ ਹੋਏ ਸੀ, ਮੈਂ ਘਰ ਇਕੱਲੀ ਸਾਂ ਤੇ ਮੈਂ ਬੱਚਿਆਂ ਨੂੰ ਨਵਾ ਨਵੂ ਕੇ ਕੱਪੜੇ ਕੁੱਪੜੇ ਧੋਂਦੀ ਪਈ ਸਾਂ। ਮੈਂ ਕੱਪੜੇ ਧੋ ਕੇ ਪਾਉਣ ਹੀ ਡਈ ਹਾਂ ਅਜੇ ਤੇ ਇਹ ਆਏ, ਦੌੜਾਂ ਲਾ ਲਾ ਕੇ ਆਏ। ਮਸ਼ੀਨ ਪਹਿਲਾਂ ਪਹਿਲਾਂ ਕਮਰਾ ਢਾਹ ਤਾ ਇੱਧਰੋਂ, ਫਿਰ ਕੰਧ ਤੋੜਤੀ ਸਾਡੀ, ਕੰਧ ਤੋੜ ਕੇ ਮਸ਼ੀਨ ਲੰਘਾਈ। ਫਿਰ ਬੱਚੇ ਮੇਰੇ ਅੰਦਰ ਹੀ, ਇਹਨਾਂ ਇਹ ਵੀ ਨਹੀਂ ਵੇਖਿਆ। ਬੱਚਿਆਂ ਨੂੰ ਮੈਂ ਕਹਿੰਦੇ ਥੱਲੇ ਹੀ ਦੇ ਦੇਣਾ, ਥੱਲੇ ਹੀ ਦੇ ਦੇਣਾ। ਮੈਂ ਕਿਹਾ ਥੱਲੇ ਭਾਜੀ ਮੇਰੀ ਗੱਲ ਤਾਂ ਸੁਣੋ, ਮੈਂ ਕਿਹਾ ਮੇਰੇ ਘਰ ਵਾਲੇ ਨੂੰ ਆਉਣ ਦੇ, ਫਿਰ ਗੱਲ ਕਰਿਓ। ਭਾਜੀ ਉਹ ਇਹੀ ਚਾਹੁੰਦੇ ਸੀ ਕਿ ਅਸੀਂ ਕਬਜ਼ਾ ਕਰੀਏ। ਮੇਰੇ ਬੱਚਿਆਂ ਤੱਕ ਨਹੀਂ ਵੇਖਿਆ, ਬੱਚੇ ਮੇਰੇ ਥੱਲੇ ਦੇ ਚੱਲੇ। ਬਸ ਹੋਰ ਕੋਈ ਇਹੀ ਮੰਗ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡਾ ਜਿਹੜਾ ਘਰ ਬਾਹਰ ਤੋੜਿਆ, ਸਾਡਾ ਘਰ ਬਾਹਰ ਬਣਨਾ ਚਾਹੀਦਾ ਬਸ।
ਕਿੱਦਾਂ ਸਮਾਨ ਕਿੱਦਾਂ ਬਣਾਇਆ ਸੀ ਘਰ ਦਾ?
ਸਮਾਨ ਭਾਜੀ ਹੁਣ ਤੁਹਾਨੂੰ ਵੀਰ ਜੀ ਕੀ ਦੱਸਾਂ, 5-500 ਰੁਪਈਆ ਜੋੜ ਕੇ ਤੇ ਤੁਹਾਨੂੰ ਪਤਾ ਹੀ ਆ, ਮਸਾਂ ਤੇ ਚੀਜ਼ਾਂ ਬਣਾਈ ਦੀਆਂ, ਕਿਸ਼ਤਾਂ ਤੇ ਚੀਜ਼ਾਂ ਲੈਂਦੀ ਦੀਆਂ, ਕਿਸ਼ਤਾਂ ਵੀ ਨਹੀਂ ਵੇਖੀਆਂ ਕਰਨ, ਹਰ ਇੱਕ ਚੀਜ਼ ਤੋੜਤੀ, ਟੀਵੀ ਤੱਕ, ਹਾਂ ਫਰਿੱਜ, ਕੋਈ ਚੀਜ਼ ਨਹੀਂ ਰਹਿਣ ਦਿੱਤੀ, ਬੈੱਡ ਤੱਕ ਨਹੀਂ ਰਹਿਣ ਦਿੱਤਾ, ਕੋਈ ਚੀਜ਼ ਸਾਰੀਆਂ ਤੋੜ ਕੇ ਉਹ ਮਾਰੀ, ਇੱਕ ਹੀ ਛੱਡੀ।
ਵੇਖੋ ਕਿੰਨੇ ਪੈਸੇ ਆਪਾਂ, ਘਰ ਵਾਲਾ ਵੀ ਦਿਹਾੜੀ ਲਾਉਂਦਾ, ਤੁਸੀਂ ਵੀ ਦਿਹਾੜੀ ਕਰਦੇ, ਪਰ ਬੱਚਿਆਂ ਦੇ ਨਾਲ ਫਿਰ ਕਿੱਦਾਂ ਘਰ ਦੇ ਵਿੱਚ ਰਾਤ ਕਿੱਦਾਂ ਕੱਢੀ?
ਰਾਤ ਬਹੁਤ ਮੁਸ਼ਕਲ ਕੱਢੀ। ਫਿਰ ਭਾਜੀ ਹੁਣੀ ਆਏ, ਲੰਬੜਦਾਰ ਸਿੰਘ, ਉਹ ਆਏ, ਉਹਨਾਂ ਨੇ ਖੜਿਆ ਆਪਣੇ ਘਰ, ਫਿਰ ਸਾਨੂੰ ਰਹਿਣ ਦੀ ਦਿੱਤੀ ਜਗ੍ਹਾ, ਰੋਟੀ ਪਾਣੀ ਵੀ ਦਿੱਤਾ, ਹਰ ਇੱਕ ਚੀਜ਼ ਦਿੱਤੀ। ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡਾ ਘਰ ਬਾਰ ਬਣਨਾ ਚਾਹੀਦਾ। ਪੰਜਾਬੀ ਵੀਰਾਂ ਕੋਲ ਅਸੀਂ ਇਹੀ ਇਨਸਾਫ ਮੰਗਣਾ ਚਾਹੁੰਦੇ, ਮੀਡੀਆ ਵਾਲੇ ਕੋਲ, ਸਾਰਿਆਂ ਕੋਲ।
ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਨਾ?
ਹਾਂਜੀ, ਕਾਰਵਾਈ ਪੂਰੀ ਹੋਣੀ ਚਾਹੀਦੀ ਹੈ।
ਭੈਣ, ਤੇਰੀਆਂ ਬਦਅਸੀਸਾਂ ਬੜੀਆਂ ਲੱਗਣੀਆਂ।
ਗਰੀਬਾਂ ਨਾਲ। ਬਸ ਇੱਥਾਂ ਮੈਂ ਤਾਂ ਰੋ ਰੋ ਕੇ ਸਭ ਬਦ ਅਸੀਸਾਂ ਚੰਗੀਆਂ ਦਿੱਤੀਆਂ ਸੀ ਉਹਨਾਂ ਨੂੰ। ਜਦੋਂ ਮੇਰੇ ਬੱਚੇ ਥੱਲੇ ਤੇ ਲੱਗੇ ਤਾਂ ਬਦ ਅਸੀਸਾਂ ਹੀ ਨਿਕਲਦੀਆਂ, ਗਰੀਬਾਂ ਕੋਲ ਬਦ ਅਸੀਸਾਂ ਹੀ ਨਿਕਲਦੀਆਂ, ਹੋਰ ਕੀ ਨਿਕਲਣੀਆਂ। ਇਹਨਾਂ ਨੇ ਇਹ ਵੀ ਨਹੀਂ ਸੋਚਿਆ, ਮਜ਼੍ਹਬੀ ਨਹੀਂ ਕੁੱਤੀ ਕਹਿੰਦੇ ਸੀ, ਇਹ ਵੀ ਨਹੀਂ ਸੋਚਿਆ। ਜਦੋਂ ਮਜ਼੍ਹਬੀ ਨਹੀਂ ਕੁੱਤੀ ਕਹਿੰਦੇ ਵੀ ਇਹ ਨਹੀਂ ਸੋਚਦੇ ਵੀ ਸਾਡੇ ਘਰ ਜਾਣੀ ਆ ਕਿ ਇੱਦਾਂ ਦੀਆਂ ਗਾਲਾਂ ਕੱਢ ਕੱਢ ਕੇ ਹੈਂ, ਕੁਛ ਨਹੀਂ ਦਿੱਤਾ ਉਹਨਾਂ ਨੇ ਸਾਨੂੰ। ਬਸ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਨਾਂ ਜੀ?
ਨਾਂ ਜੀ ਕੁਲਵੰਤ ਸਿੰਘ ਜੀ।
ਕੁਲਵੰਤ, ਕੀ ਗੱਲ ਹੋਈ ਸਾਰੀ? ਕਦੋਂ ਦੇ ਇੱਥੇ ਰਹਿਣ ਡੇ ਵੀ ਦੱਸ ਦਿਓ।
ਸਰ, ਅਸੀਂ 10-12 ਸਾਲ ਤੋਂ ਰਹਿਣ ਦੇ ਸਰ। ਸਰ ਜੀ, ਉਹ ਨਵੇਂ ਨਵੇਂ ਸਰ ਸਰਕਾਰ ਬਣੀ ਹੈ, ਉਹ ਸੋਚਦੇ ਆ ਵੀ ਇਹ ਥਾਂ ਅਸੀਂ ਕਬਜ਼ੇ ਵਿੱਚ ਲੈ ਲਈਏ। ਸਰ, ਇਸੇ ਕਾਰਨ ਹੀ ਉਹਨਾਂ ਨੇ ਸਾਨੂੰ ਕੁਛ ਦਿਨ ਪਹਿਲਾਂ ਕਿਹਾ ਸੀ ਕਿ ਇਹ ਥਾਂ ਨੂੰ ਛੱਡ ਦਿਓ, ਇਹ ਥਾਂ ਪੰਚਾਇਤੀ ਆ, ਸਰਕਾਰੀ ਹੈ। ਤੇ ਸਾਰਾ ਅਸੀਂ ਗੁਰਦਾਸਪੁਰ ਹੀ ਗਏ ਹੋਏ ਤੇ ਸਾਰੇ ਇਹਨਾਂ ਪਹਿਲਾਂ ਹੀ, ਪਰ ਐਪਲੀਕੇਸ਼ਨ ਆਉਣ ਤੋਂ ਪਹਿਲਾਂ ਹੀ ਸਾਰੇ ਇਹਨਾਂ ਢਹਿ ਢੇਰੀ ਕਰ ਦਿੱਤਾ। ਸਰ, ਨਾ ਕੋਈ ਸਾਨੂੰ ਨੋਟਿਸ ਭੇਜਿਆ, ਨਾ ਕੋਈ ਮਹਿਕਮੇ ਵਾਲੇ ਆਏ। ਸਾਰਾ ਆਪ ਹੀ ਉਹਨਾਂ JCB ਚਲਾ ਕੇ, ਪ੍ਰਗਟ ਸਿੰਘ ਨੇ ਆਪ ਹੀ JCB ਚਲਾ ਕੇ ਤੇ ਸਾਰਾ ਢਹਿ ਢੇਰੀ ਕਰ ਦਿੱਤਾ ਘਰ ਬਾਰ।
ਕਿੱਦਾਂ ਪੈਸੇ ਜੋੜ ਕੇ ਬਣਾਇਆ, ਦੁੱਖ ਤੇ ਲੱਗਦਾ ਹੀ ਹੈ।
ਹਾਂਜੀ ਹਾਂਜੀ, ਦੁੱਖ ਤੇ ਲੱਗਦਾ ਜੀ। ਸਮਾਨ ਵੇਖੋ ਸਾਰੇ, ਜੋ ਫਰਿੱਜ, ਅਲਮਾਰੀ, ਸਭ ਕੁਝ ਜੀ, ਮੰਜੇ ਮੁੰਜੇ ਸਭ ਢਹਿ ਢੇਰੀ ਕਰ ਦਿੱਤੇ।
ਬੱਚੇ ਵਿਚਾਰੇ, ਛੋਟੇ ਛੋਟੇ ਬੱਚੇ, ਕਿੱਦਾਂ ਰਾਤ ਕਿੱਦਾਂ ਕੱਢਣੀ, ਔਖੀ ਕੱਟੀ ਹੈ?
ਹਾਂਜੀ ਹਾਂਜੀ, ਬਹੁਤ ਔਖੀ ਕੱਟੀ ਜੀ। ਜੀ ਇਹਨਾਂ ਦਾ ਭਲਾ ਹੋਏ ਲੰਬੜਦਾਰ ਸਾਹਿਬ ਜੋ ਭੰਡਵਾਂ ਦੇ ਨੇ। ਸਰ ਵੇਖੋ, ਉਹ ਵੇਖੋ ਟਰਾਲੀ ਬੇਸ਼ੱਕ ਲਾ ਗਏ, ਪਰ ਸਾਰਾ ਆਪਣੇ ਘਰ ਵਿੱਚ ਲੈ ਕੇ ਆਂਦੇ, ਇੱਥੇ ਨਹੀਂ ਤੁਹਾਨੂੰ ਰਹਿਣ ਦੇਣਾ, ਤੁਹਾਨੂੰ ਉੱਥੇ ਸਭ ਕੁਝ ਮਿਲੇਗਾ, ਰਹਿਣ ਬਹਿਣ ਨੂੰ, ਖਾਣ ਪੀਣ ਨੂੰ ਮਿਲੇਗਾ ਸਾਰਾ ਹੀ।
ਕਹਿੰਦੇ ਐਸੇ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਹੋਣੀ ਚਾਹੀਦੀ ਹੈ ਜੀ, ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ।
ਮੈਂ ਧਰਮਿੰਦਰਜੀਤ ਸਿੰਘ ਲੰਬੜਦਾਰ ਆ ਪਿੰਡ ਭੰਡਵਾਂ ਤੋਂ।
ਅੱਛਾ ਭਾਈ, ਕੀ ਗੱਲ ਕੀ ਹੁੰਦੀ ਹੈ ਜਿਸ ਤਰੀਕੇ ਨਾਲ ਤੁਸੀਂ ਕਹਿੰਦੇ ਸ਼ਿਕਾਇਤ ਵੀ ਦਰਜ ਕਰਾ ਕੇ ਆਇਆ ਗਰੀਬ ਪਰਿਵਾਰ?
ਪਤਾ ਹੀ ਨਹੀਂ ਮੈਨੂੰ, ਇਹਨਾਂ ਜਾ ਕੇ ਮਤਲਬ ਸ਼ਿਕਾਇਤ ਵੀ ਦਰਜ ਕਰਾਈ ਨਾ, ਪਹਿਲਾਂ ਧਮਕੀਆਂ ਦੇ ਘਰ ਛੱਡ ਦਿਓ, ਇਹ ਥਾਂ ਸਾਡਾ, ਅਸੀਂ ਕਬਜ਼ਾ ਕਰਨਾ ਵਾ, ਵੀ ਲਾਲ ਲਕੀਰ ਦੇ ਅੰਦਰ ਜਗ੍ਹਾ ਵਾ ਇਹ। ਮੇਰਾ ਪਿੰਡ ਤਕਰੀਬਨ 70-80% ਜਿਹੜਾ ਲਾਲ ਲਕੀਰ ਦੇ ਅੰਦਰ ਹੀ ਆ, ਨੰਬਰੀ ਥਾਂ ਕਿਸੇ ਦਾ ਨਹੀਂ ਹੈਗਾ। ਇਹ ਬਸ ਕਬਜ਼ਾ ਕਰਨ ਦੀ ਨੀਤ ਨਾਲ ਮਤਲਬ ਇਹਨਾਂ ਦੇ ਆ ਕੇ ਘਰ ਢਾਹ ਕੇ, ਚੰਗੇ ਭਲੇ ਜੱਟ ਪਰਿਵਾਰ ਆ ਜਿਨ੍ਹਾਂ ਨੇ ਮਤਲਬ ਆ ਕੇ ਘਰ ਢਾਇਆ ਵਾ, ਗਲਤ ਗੱਲ ਕੀਤੀ ਹੈ। ਬਾਕੀ ਇਹ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਉਹ ਜਿਹੜਾ JCB ਚਲਾਉਣ ਆਪ ਖੁਦ ਚਲਾਈ ਹੈ ਪ੍ਰਗਟ ਸਿੰਘ ਨੇ, JCB ਖੁਦ ਚਲਾ ਕੇ ਤੇ ਮਤਲਬ ਇਹ ਚੀਜ਼ ਕੀਤੀ ਆ, ਗਲਤ ਕੀਤਾ ਵਾ ਗਰੀਬ ਦਾ। ਵੇਖੋ ਆਹ ਤੁਹਾਡੇ ਸਾਹਮਣੇ ਆ ਕਿੱਦਾਂ ਸਮਾਨ ਬਣਾਇਆ ਹੋਊ ਕਿਸ਼ਤਾਂ ਤੇ। ਉਹ ਵਿਚਾਰੀ ਝਾੜੂ ਪੋਚੇ ਦਾ ਕੰਮ ਕਰਦੀ, ਉਹ ਰਾਜ ਮਿਸਤਰੀ ਕਿਤੇ ਦਿਹਾੜੀ ਮਿਲ ਗਈ, ਲੱਗ ਗਈ ਕਿਤੇ ਕੰਮ ਕਰ ਕੁਰ ਕੇ ਕੀ ਬਣਾਇਆ, ਫਰਿੱਜ ਟੁੱਟ ਗਈ, ਸਭ ਕੁਛ ਤਹਿਸ ਨਹਿਸ ਕਰ ਦਿੱਤਾ। ਇੱਥੇ ਪਏ ਸੀ ਰਾਤ ਰਜਾਈ ਲੈ ਕੇ, ਫਿਰ ਉਹਨਾਂ ਨੂੰ ਆਪਣੇ ਘਰ ਖੜਿਆ, ਉਹ ਟਰਾਲੀ ਲਾ ਕੇ ਦਿੱਤੀ ਹੈ ਵੀ ਚਲੋ ਕੋਈ ਰਾਤ ਬੰਦਾ ਇੱਥੇ ਬਜ਼ੁਰਗ ਸਵਾਲਿਆ ਵੀ ਕੋਈ ਸਮਾਨ ਨਾ ਕੋਈ ਚੋਰੀ ਕਰ ਲਏ ਇਹਨਾਂ ਦਾ ਵੀ, ਜਿਹੜਾ ਮਾੜਾ ਮੋਟਾ ਬਚ ਗਿਆ, ਕੋਈ ਟੁੱਟਾ ਭੱਜਾ, ਘਰ ਸਵਾਲਿਆ, ਰੋਟੀ ਪਾਣੀ ਦਿੱਤਾ। ਬਾਕੀ ਇਹ ਵੀ ਜਿੰਨਾ ਚਿਰ ਮਕਾਨ ਨਹੀਂ ਬਣਦਾ ਓਨਾ ਚਿਰ ਮੇਰੇ ਘਰੇ ਰਹਿਣਗੇ, ਰੋਟੀ ਪਾਣੀ ਮਿਲੂਗਾ। ਬਾਕੀ ਜਲਦੀ ਬਣਾ ਦਿੱਤਾ ਜਾਏਗਾ, ਕੋਈ ਦਾਨੀ ਸੱਜਣ ਕਰੀ ਜਾਂਦੇ ਨੇ ਸੇਵਾ ਕੁਛ ਆਪਣੇ ਲੈਵਲ ਤੇ ਜਿੰਨਾ ਕਰਕੇ ਜਲਦੀ ਇਹਨਾਂ ਨੂੰ ਘਰ ਬਣਾ ਕੇ ਤੇ ਬਾਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਇਨਸਾਫ ਦਿੱਤਾ ਜਾਏ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਪੁਲਿਸ ਨੇ FI ਦਰਜ ਕਰ ਲਈ ਆ, ਜਿਹੜੀ ਮਸ਼ੀਨ ਢਾਹ ਕੇ ਗਈ ਆ ਮਸ਼ੀਨ ਕਬਜ਼ੇ 'ਚ ਲੈ ਲਈ ਆ, ਉਹ ਥਾਣੇ ਕਲਾਨੌਰ ਲੱਗ ਗਈ। ਬਾਕੀ ਪੁਲਿਸ ਪ੍ਰਸ਼ਾਸਨ ਨੇ ਮਦਦ ਕੀਤੀ ਹੈ, ਸਾਡੀ ਬਹੁਤ ਮਦਦ ਕੀਤੀ ਹੈ। ਅਸੀਂ ਤਾਂ ਇਹ ਕਰਦੇ ਹੁਣ ਵੀ ਜਿਹੜੇ ਬੰਦਿਆਂ ਨੇ ਘਿਨਾਉਣੀ ਹਰਕਤ ਕੀਤੀ ਆ ਉਹਨਾਂ ਨੂੰ ਅਰੈਸਟ ਕੀਤਾ ਜਾਏ ਤਾਂ ਕਿ ਉਹਨਾਂ ਨੂੰ ਸਬਕ ਮਿਲੇ ਵੀ ਗਾਂਹ ਮਤਲਬ ਗਰੀਬ ਕਿਸੇ ਦਾ ਧੱਕਾ ਨਾ ਕਰੀਏ।
ਕੁਲਵੰਤ ਸਿੰਘ ਪੁੱਤਰ ਸੰਤੋਖ ਸਿੰਘ ਭੰਡਵਾ ਨੇ ਬਿਆਨ ਲਿਖਾਇਆ ਵੀ ਮੇਰਾ ਮਕਾਨ ਢਾਹ ਦਿੱਤਾ ਵਾ। ਉਹਦੇ ਸਬੰਧ 'ਚ ਅਸੀਂ ਉਹ ਸ਼ਰਾਰਤੀ ਅਨਸਰਾਂ ਦੇ ਖਿਲਾਫ FIR ਦਰਜ ਕਰਤੀ ਹੈ, ਤਫਤੀਸ਼ ਕਰ ਰਹੇ ਹਾਂ। JCB ਜਿਹੜੀ ਜਿਹਨਾਂ ਮਕਾਨ ਢਾਹਿਆ ਸੀ ਉਹ ਕਬਜ਼ੇ 'ਚ ਲੈ ਲਈ।
ਸਰ, ਵੈਸੇ ਕਿੰਨੇ ਕੁ ਸਮੇਂ ਦੇ ਵਿੱਚ ਕਾਰਵਾਈ ਕੀਤੀ ਗਈ? ਕਿਉਂਕਿ ਰਾਤੀ ਸ਼ਿਕਾਇਤ ਦਿੱਤੀ ਗਈ, ਰਾਤੀ ਕਾਰਵਾਈ ਕਰ ਦਿੱਤੀ?
ਰਾਤ ਉਸੇ ਵੇਲੇ ਜਦੋਂ ਬਿਆਨ ਲਿਖਾਇਆ ਉਸ ਵੇਲੇ ਰਾਤ ਹੀ ਕੰਪਲੇਂਟ ਕੀਤੀ ਸੀ, ਉਸੇ ਵੇਲੇ ਆਪਾਂ ਪਰਚਾ ਦਰਜ ਕਰ
ਅੱਛਾ, ਕਿੰਨੇ ਲੋਕਾਂ ਦੇ ਪਰਚਾ ਦਰਜ ਹੋਇਆ?
ਤੇ ਚਾਰ ਲੋਕਾਂ ਦੇ ਖਿਲਾਫ ਦਰਜ ਹੋਇਆ।
ਕੋਈ ਉਹਨਾਂ ਦੇ ਵਿੱਚ ਅਰੈਸਟ ਪਾਈ ਗਈ?
ਨਹੀਂ, ਅਜੇ ਤਫਤੀਸ਼ ਕਰ ਰਹੇ ਹਾਂ, ਅਜੇ ਅਰੈਸਟ ਨਹੀਂ ਪਈ, ਰੇਡ ਕਰ ਰਹੇ ਹਾਂ।
JCB ਮੌਕੇ ਤੇ ਰਿਕਵਰ ਹੋਈ ਕਿ ਕਿਤੋਂ ਹੋਰ?
ਨਹੀਂ, ਬਾਹਰੋਂ ਰਿਕਵਰ ਹੋਈ।